ਆਪਾਂ ਪਹੁੰਚ ਗਏ ਜੀ ਦੁਕਾਨ ਤੇ। ਆਹ ਆਪਣੀ ਦੁਕਾਨ ਹੈ ਜੀ ਰੋਪੜ। ਦੁਕਾਨ ਤੇ ਆ ਕੇ ਹੁਣ ਆਪਾਂ ਜਾਣਾ ਕੰਮ ਪਰ। ਪਹਿਲਾਂ ਆਪਾਂ ਕਿੱਟਾਂ ਕੁੱਟਾਂ ਦੇਖੋ, ਸਮਾਨ ਸਮੂਨ ਕਿੱਦਾਂ ਸਾਡੇ ਝਾੜੂ ਲੱਗਣੇ ਵਾਲਾ ਹਲੇ। ਕਿੱਟਾਂ ਕੁੱਟਾਂ ਕਰੀਏ ਸੈੱਟ ਬੈਟ। ਉਸ ਤੋਂ ਬਾਅਦ ਨਿਕਲਾਂਗੇ ਆਪਾਂ ਸਿੱਧਾ ਕੰਮ ਪਰ। ਆਪਣੀ ਕਿੱਟ ਪੱਖਾ ਕਰ ਦਈਏ ਜੀ ਔਨ। ਅੱਜ ਸੁੱਖਾ ਵੀਰ ਚੱਲਿਆ ਹੈ ਰੋਪੜ ਨੂੰ ਕਾਲਜ ਵਿੱਚ। ਅਸੀਂ ਨਿਕਲਣਾ ਹੈ ਪਿੰਡਾਂ ਵਿੱਚ ਕੰਮ ਕੁਮ ਕਰਨ। ਜੀ ਕੰਮ ਪਰ ਨੂੰ ਜਸਤੇ ਜੀ ਜਾ ਰਹੇ ਆ। ਹੁਣ ਆਪਾਂ ਜਾਣਾ ਹੈ ਜੀ ਪਿੰਡ ਗੰਦੋ। ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਵੀ ਕਿਆ ਕੰਪਲੀਟ ਹੈ ਜੀ। ਆਪਣਾ ਖੂਬਸੂਰਤ ਰੋਪੜ ਸ਼ਹਿਰ ਦੇਖੋ ਜੀ। ਰੋਪੜ ਵਿੱਚ ਦੇਖੋ ਮੂੰਗਫਲੀ ਆ ਵੀ ਗਈ ਆ। ਹਲੇ ਟਾਈਮ ਦੇਖ ਲਓ, ਸਤੰਬਰ ਚੱਲਦਾ ਹਲੇ। ਮੂੰਗਫਲੀ ਆ ਗਈ, ਹੁਣ ਆਪਾਂ ਵਿੱਚ ਮੂੰਗਫਲੀ ਦੇਖ ਕੇ ਟੇਸਟ ਕਰਾਂਗੇ ਅੱਜ। ਪਹਿਲੀ ਗਰਮੀਆਂ ਇਹ ਹੁਣ ਸਿਆਲ ਦੀ ਪਹਿਲੀ ਮੂੰਗਫਲੀ। ਰੋਪੜ ਬਾਈਪਾਸ ਤੇ ਰਜਿੰਦਰਾ ਹਸਪੀਟਲ ਕੋਲ ਭਾਈ ਹੋਣੀ ਲੱਗੇ ਹੋਏ ਆ ਜੀ। ਅਸੀਂ ਚੈੱਕ ਕਰਨਾ, ਇਹਦੇ ਵਿੱਚ ਦਿੱਕਤ ਇਹ ਆ, ਇਹ EV ਲਿਖ ਕੇ ਆਉਂਦਾ ਕਰਨ, ਇਹਦੇ ਵਿੱਚ EC ਲਿਖ ਕੇ ਆਉਂਦਾ। ਆਪਾਂ ਦੇਖਦੇ ਹਾਂ, ਐਂਪੀਅਰ ਓਕੇ ਲੈ ਰਿਹਾ, ਗੈਸ ਵੀ ਏਸੀ ਵਿੱਚ ਓਕੇ ਲੱਗ ਰਹੀ ਹੈ। ਬਾਕੀ ਚੱਲੇ ਤੇ ਪਤਾ ਲੱਗਣਾ ਹੁਣ ਪ੍ਰੋਪਰ। ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਕਿਆ ਦਿੱਕਤ ਹੋ ਗਈ ਅੱਜ। ਹਰਮਨ ਤੂੰ ਬੈਲਟ ਸੈੱਟ ਕਰੀ ਆ, ਦੇਖ ਮੁੰਡਾ ਦੇਖੋ ਸੋਹਣਾ ਜਿਹਾ। ਆ ਏਸੀ ਵਿੱਚ ਦਿੱਕਤ ਸੀ ਜੀ, EC ਆਉਂਦਾ ਥਾ। ਹੁਣ ਆਪਾਂ ਇਹਦਾ ਕੋਇਲ ਸੈਂਸਰ ਕਰਤਾ ਜੀ ਚੇਂਜ, ਕੋਇਲ ਸੈਂਸਰ ਕਰਤਾ ਜੀ। ਹੁਣ ਦੇਖਦੇ ਹਾਂ ਵੀ ਇਹਦੇ ਵਿੱਚ ਦੁਬਾਰਾ ਦਿੱਕਤ ਆਉਂਦੀ ਹੈ। ਇਹ ਦਿੱਕਤ ਸੀ ਠੀਕ ਹੈ, ਇਹਦੇ ਵਿੱਚ EC ਲਿਖ ਕੇ ਆਉਂਦਾ ਸੀ ਏਸੀ 'ਚ। ਹੁਣ ਆਪਾਂ ਚੱਲੇ ਆ ਜੀ ਪਿੰਡ ਭੜੀ। ਆਪਾਂ ਉਹ ਕੰਪਲੀਟ ਕਰਤੀ ਏਸੀ ਦੀ, EC ਲਿਖ ਕੇ ਆਉਂਦਾ ਏਸੀ ਵਿੱਚ। ਮੈਂ ਤੇ ਹਰਮਨ, ਹਰਮਨ ਚਲਾ ਰਿਹਾ ਮੋਟਰਸਾਈਕਲ। ਦੇਖੋ ਇਹਦੀ ਗੰਜ ਦੇਖ ਲਓ ਜੀ ਟਿੰਡ 'ਚ। ਵੀ ਆਪਾਂ ਹੁਣ ਭੜੀ ਪਿੰਡ ਮਿਲਾ ਦਾ, ਬਾਕੀ ਦੇਖਦੇ ਆ ਹੁਣ ਪਿੰਡ ਭੜੀ ਆ ਕਿਹੜਾ ਇਹ। ਆ ਗਏ ਜੀ ਆਪਾਂ ਭੜੀ ਪਿੰਡ। ਇੱਥੇ ਜਿਹੜਾ ਇਹ ਆ ਇੰਡੋਰ ਲੱਗਿਆ ਹੋਇਆ, ਇਹਨੂੰ ਆਪਾਂ ਸੈਂਟਰ 'ਚ ਕਰਨਾ ਹੈ। ਡਾਈਕਨ ਦਾ ਇਹ ਏਸੀ ਹੈ। ਆਪਾਂ ਟੈਂਪਰੇਰੀ ਨੂੰ ਚਲਾ ਰਹੇ ਹਾਂ ਹੁਣ। ਇਹਦੀ ਮੁੰਡਾ ਗਿਆ ਗੈਸ ਸੇਵ ਕਰਨ, ਉਹ ਦੇਖੋ ਟੱਕ ਵਿੱਚ ਨੂੰ ਜਾ ਰਿਹਾ ਮੁੰਡਾ। ਗੈਸ ਸੇਵ ਕਰਕੇ ਤੁਹਾਨੂੰ ਇਹਨੂੰ ਖੋਲ ਕੇ ਕਰਨਾ ਸੈੱਟ ਆਪਾਂ ਨੇ ਫਿੱਟ। ਤੁਹਾਨੂੰ ਦਿਖਾਉਂਦੇ ਕਿੱਦਾਂ ਆਪਾਂ ਕਰਦੇ। ਲੱਗ ਗਿਆ ਜੀ ਇਸ ਕੋਲ ਨਾ, ਇਹਦੇ ਨਟ ਲੱਗੇ ਹੋਏ ਤਾਂ ਕਰਕੇ।
ਇਹਨੂੰ ਪਟਲੀ ਕਰਨ ਲੱਗ ਗਈ ਸ਼ਿਫਟ ਵਿੱਚ ਤੇਲ ਨਿਕਲਦੇ।
ਆਪਾਂ ਲੱਗ ਗਏ ਝੀਰੀ ਮਾਰਨ। ਇਹ ਏਸੀ ਆਪਾਂ ਨੇ ਗਾਣੇ ਇਸ ਤਰ੍ਹਾਂ ਝੀਰੀ ਮਾਰਨੀ ਆ। ਏਸੀ ਆਪਣੇ ਉਹ ਸੈਂਟਰ ਆਉਣਾ ਵਾ, ਜਾਂ ਨਿਸ਼ਾਨੀ ਲਾਈ ਵੇ ਤੇ ਸੈਂਟਰ ਲੱਗਣੇ ਸੀ ਆਪਣਾ। ਠੀਕ ਹੈ, ਮੇਰੇ ਤਾਂ ਪੈਕਿੰਗ 4 ਫੁੱਟ ਝੀਰੀ ਵੱਜਣੀ ਆਪਾਂ ਨੇ। ਆਪਾਂ ਹੁਣ ਕਟਰ ਤਾਂ ਲੈ ਕੇ ਹੱਥ ਨਾਲ ਲੱਗੇ ਮਾਰਨ। ਹਰਮਨ ਵੀ ਲੱਗ ਗਿਆ ਆਪਣੇ ਝੀਰੀ ਮਾਰਨ ਬਾਰੋ ਬਾਰ ਫਿਰ। ਇਹ ਆਪਾਂ ਹੁਣ ਅੰਡਰਗਰਾਉਂਡ ਕਰਨੀ, ਇਹਨਾਂ ਨੇ ਕਰਾਉਣੀ ਭਾਜੀ PVC। PVC ਕਰਾ ਲਈ ਭਾਈ ਇਹਨਾਂ ਨੇ, ਇਹਨਾਂ ਦੇ ਹੈਗੀ ਘਰ ਮੈਰਿਜ। ਹਰਮਨ ਆ ਰਿਹਾ ਆਨੰਦ ਪੂਰਾ? ਦੱਸ ਇੱਧਰ ਬੋਲ ਕੇ ਦੱਸ ਮਾੜਾ ਜਿਹਾ ਵੀ ਨਹੀਂ ਆ ਆਉਂਦਾ।
ਕਿਆ ਹੋ ਗਿਆ ਦੱਸੋ ਤੈਨੂੰ?
ਕਹਿੰਦਾ ਜੀ ਜ਼ੋਰ ਲੱਗਿਆ ਪੂਰਾ ਮੁੰਡੇ ਦਾ। Thank you.
ਮੈਂ ਦਿੰਦਾ ਨਹੀਂ ਆਏ ਤੇ ਹੱਥ ਚਲਾ ਕਰ ਉਹ ਦੂਆ ਦੇ ਦੂਆ।
ਬੋਲੀ ਜਾ।
ਉਹ ਵੀ ਬੋਲ ਰਿਹਾ, ਉਹਨੂੰ ਤਾਂ ਬੁਲਾ।
ਆਪਣਾ ਦੇਖੋ, ਇਹਨੂੰ ਸਵਿਚ ਕਰਕੇ ਇਹਦੀ ਪੈਪ ਨੂੰ ਆਪਾਂ ਇਸ ਵਿੱਚ ਲਾਵਾਂਗੇ ਜੀ ਟਾਂਕਾ। ਟਾਂਕਾ ਲਾ ਕੇ ਇਹਨੂੰ ਉੱਥੇ ਪਜਾਵਾਂਗੇ। ਉੱਥੇ ਪਜਾ ਕੇ ਆਪਾਂ ਉਰੇ ਲਾਵਾਂਗੇ ਏਸੀ। ਉਸ ਤੋਂ ਬਾਅਦ ਇਹ ਪਲਾਸਟਰ ਕਰਾ ਦਾਂਗੇ। ਉਸ ਤੋਂ ਬਾਅਦ ਉਰੇ ਆਉਣੀ ਹੈ ਜੀ PVC। ਪਹਿਲਾਂ ਪਹਿਲਾਂ ਆਪਾਂ ਕਰ ਦਾਂਗੇ ਕੰਮ ਜੀ। ਛੋਟੀ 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 ਬਰੇਕ ਹੁਣ।
ਸਤਿ ਸ਼੍ਰੀ ਅਕਾਲ।
ਹਾਂਜੀ, ਸਹੀ ਮਾਣੀ।
ਬੋਲੀ ਮਾੜੀ।
ਕਿਆ ਦਿੱਕਤ ਨਹੀਂ ਆਈ ਭਾਈ। ਅੱਜ ਆਪਾਂ ਏਸੀ ਬਣਾ ਕੇ ਏਸੀ ਮਾਰ ਕੇ ਜੀ ਕਰਤਾ ਕੰਮ ਓਕੇ। ਇਹਦੇ ਵਿੱਚ ਆਪਾਂ ਬ੍ਰੇਕਿੰਗ ਰੋਡ ਵੀ ਮਾਰਦੇ ਹਾਂ ਤਾਂ ਕਿ ਜਿਹੜਾ ਵਿੱਚ ਕਚਰਾ ਨਾ ਨਿਕਲ ਜਾਵੇ। ਮਾਈ ਭਾਈ ਵੀ ਲੱਗੇ ਹੋਏ ਆ। ਆਹੀ ਵੀਡੀਓ ਮੈਂ ਆਹ ਦੇਖੋ, ਸੁੱਖਾ ਭਾਈ ਲੈ ਲਿਖ ਰਿਹਾ ਸੀ, ਲਿਖ ਲਿਖ ਕੇ ਆਪਾਂ ਫਾਈਨਲ ਕਰ ਦੇਣਾ, ਕਿਉਂਕਿ ਉਰੇ ਹੋਣੀ ਆ PVC। ਉਸ ਤੋਂ ਪਹਿਲਾਂ ਪਹਿਲਾਂ ਆਪਾਂ ਤਰੀਕੇ ਨਾਲ ਕੰਮ ਕਰਨਾ ਸਾਰਾ, ਵੀ ਦਿੱਕਤ ਨਾ ਆਵੇ ਬਾਅਦ ਚੋਂ।
ਆਪਣਾ ਹੋ ਗਿਆ ਜੀ ਏਸੀ ਫਿੱਟ ਆ, ਦੇਖੋ ਟੈਂਪਰੇਰੀ ਚਲਾਇਆ ਹੋਇਆ ਆਪਾਂ ਨੇ। ਆ ਚੀਰੀ ਮਾਰ ਕੇ ਆਪਾਂ ਟਾਂਕਾ ਲਾ ਕੇ ਪਾਤਾ ਇਹਨੂੰ ਸਾਰਾ। ਆਪਣੇ ਬੰਦੇ ਵੀ ਹੋ ਗਏ ਤਿਆਰ। ਮਨੀ ਭਾਈ ਹੋ ਗਏ ਰੈਡੀ?
ਫੜ।